ਲਓ ਜੀ, ਅੰਮ੍ਰਿਤਸਰ ਦੇ ਵੇਰਕਾ ਦੇ ਵਿੱਚ ਸਾਲ 2015 ਦੇ ਵਿੱਚ ਪੁਲਿਸ ਨੇ ਗੈਂਗਸਟਰ ਜੱਗੂ ਭਗਵਾਨਪੁਰੀ ਦੇ ਭੁਲੇਖੇ ਅਕਾਲੀ ਆਗੂ ਮੁਖਜੀਤ ਸਿੰਘ ਦਾ ਐਨਕਾਊਂਟਰ ਕਰ ਦਿੱਤਾ ਸੀ, ਜਿਸ ਨੂੰ ਲੈ ਕੇ ਪੀੜਤ ਪਰਿਵਾਰ ਦੇ ਵੱਲੋਂ ਅਦਾਲਤ ਦੇ ਵਿੱਚ ਕੇਸ ਦਾਇਰ ਕੀਤਾ ਹੋਇਆ ਹੈ। ਹੁਣ ਇਸ ਕੇਸ ਦੇ ਸੰਬੰਧਿਤ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਅਦਾਲਤ ਦੇ ਵਿੱਚ 302 ਦਾ ਮਾਮਲਾ ਰੱਦ ਕਰਨ ਦੀ ਅਪੀਲ ਪਾਈ ਗਈ ਹੈ, ਜਿਸ ਨੂੰ ਅਦਾਲਤ ਨੇ ਰੱਦ ਕਰ ਦਿੱਤਾ ਹੈ। ਦੇਖੋ ਕੀ ਹੈ ਪੂਰੀ ਰਿਪੋਰਟ। ਸਾਲ 2015 ਦੇ ਵਿੱਚ ਅੰਮ੍ਰਿਤਸਰ ਦੇ ਵੇਰਕਾ ਵਿਖੇ ਗੈਂਗਸਟਰ ਜੱਗੂ ਭਗਵਾਨਪੁਰੀਏ ਦੇ ਭੁਲੇਖੇ ਪੁਲਿਸ ਦੇ ਵੱਲੋਂ ਮਾਰੇ ਗਏ ਅਕਾਲੀ ਆਗੂ ਮੁਖਜੀਤ ਸਿੰਘ ਦੇ ਮਾਮਲੇ ਦੇ ਵਿੱਚ ਅਦਾਲਤ ਨੇ ਸੰਬੰਧਿਤ ਪੁਲਿਸ ਮੁਲਾਜ਼ਮਾਂ ਦੀ ਉਸ ਅਪੀਲ ਨੂੰ ਖਾਰਜ ਕਰ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ 302 ਦਾ ਮਾਮਲਾ ਰੱਦ ਕਰਨ ਦੀ ਮੰਗ ਕੀਤੀ ਗਈ ਸੀ। ਇਸ ਮਾਮਲੇ ਨੂੰ ਲੈ ਕੇ ਮ੍ਰਿਤਕ ਮੁਖਜੀਤ ਸਿੰਘ ਦੀ ਪਤਨੀ ਹਰਜੀਤ ਕੌਰ ਨੇ ਆਖਿਆ ਹੈ ਕਿ ਉਸ ਵੱਲੋਂ ਆਪਣੇ ਪਤੀ ਦੀ ਮੌਤ ਮਗਰੋਂ ਬੜੀ ਮੁਸ਼ਕਲ ਦੇ ਨਾਲ ਪਰਿਵਾਰ ਦਾ ਗੁਜ਼ਾਰਾ ਕੀਤਾ ਜਾ ਰਿਹਾ ਹੈ। ਉਹਨਾਂ ਜਿੱਥੇ ਸਰਕਾਰ ਤੋਂ ਆਪਣੇ ਬੱਚਿਆਂ ਦੇ ਲਈ ਨੌਕਰੀ ਦੀ ਮੰਗ ਕੀਤੀ ਹੈ, ਉੱਥੇ ਹੀ ਅਦਾਲਤ ਦੇ ਕੋਲੋਂ ਇਨਸਾਫ ਮਿਲਣ ਦਾ ਭਰੋਸਾ ਵੀ ਜਤਾਇਆ ਹੈ।
ਅਸੀਂ ਤੇ ਇਹੋ ਇਨਸਾਫ ਮੰਗਦੇ ਆ ਵੀ ਜਿਹੜੇ ਜਿਨ੍ਹਾਂ ਨੇ ਕੀਤਾ ਵਾ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ। ਤੇ ਮੰਤਰੀ ਸਾਹਿਬ ਨੂੰ ਮੈਂ ਇਹੋ ਬੇਨਤੀ ਕਰਦੀ ਆ ਵੀ ਮੇਰੇ ਹੁਣ ਬੱਚੇ, ਬੇਟੀ ਮੇਰੀ ਹੁਣ 20 ਸਾਲਾਂ ਦੀ ਹੋ ਗਈ ਆ, ਮੇਰੀ ਬੇਟੀ ਨੂੰ ਹੁਣ ਨੌਕਰੀ ਦੇਵੇ। ਘਰ ਦਾ ਗੁਜ਼ਾਰਾ ਸਾਡਾ ਕਿਸ ਤਰ੍ਹਾਂ ਚੱਲਦਾ ਵਾ ਉਹ ਮੈਨੂੰ ਪਤਾ ਵਾ।
ਅੱਛਾ, ਜਿਨ੍ਹਾਂ ਨੇ ਮੌਤ ਦੇ ਘਾਟ ਉਤਾਰਿਆ ਸੀ, ਜਿਨ੍ਹਾਂ ਨੇ ਐਨਕਾਊਂਟਰ ਕੀਤਾ, ਉਸ ਤੋਂ ਬਾਅਦ ਤੁਹਾਡੇ ਨਾਲ ਰਾਬਤਾ ਹੋਇਆ ਸੀ ਉਹਨਾਂ ਦਾ ਕਦੀ? ਕਦੀ ਉਹਨਾਂ ਨੇ ਕਿਹਾ ਵਾਪਸ ਲੈ ਲਓ ਕੇਸ ਜਾਂ ਇਸ ਤਰ੍ਹਾਂ ਕੁਛ ਧਮਕੀ ਆਈ ਹੋਵੇ ਕੁਛ?
ਨਹੀਂ ਸਰ, ਫੈਸਲੇ ਵਾਸਤੇ, ਰਾਜੀਨਾਮੇ ਵਾਸਤੇ ਕਹਿੰਦੇ ਰਹੇ ਆ ਵੀ ਰਾਜੀਨਾਮਾ ਕਰ ਲਓ, ਅਸੀਂ ਤੁਹਾਨੂੰ ਉਹ ਤੇ ਬੱਚਿਆਂ ਤੁਹਾਡਿਆਂ ਨੂੰ ਦੇਵਾਂਗੇ, ਨੌਕਰੀਆਂ ਦੇਵਾਂਗੇ, ਫਲਾਣ ਦੇਵਾਂਗੇ, ਢੀਂਗ ਦੇਵਾਂਗੇ, ਪੈਸੇ ਦੇਵਾਂਗੇ। ਤੇ ਪਰ ਮੈਂ ਉਦੋਂ ਵੀ ਨਹੀਂ, ਅਸੀਂ ਮੰਨੇ ਨਹੀਂ, ਵੀ ਅਸੀਂ ਆਖਿਆ ਵੀ ਨਹੀਂ, ਅਸੀਂ ਮੈਂ ਇਨਸਾਫ ਲੈਣਾ ਹੀ। ਮੈਂ ਉਹਨਾਂ ਕੋ ਵੀ ਨਹੀਂ, ਪੁਲਿਸ ਵਾਲਿਆਂ ਕੋ ਵੀ ਮੈਂ ਆਂਦੀ ਨਹੀਂ ਵੀ ਮੇਰੇ ਨੌਕਰੀ। ਮੈਂ ਮੰਤਰੀ ਸਾਹਿਬ ਨੂੰ ਕਹਿੰਦੀ ਹੱਥ ਜੋੜ ਕੇ ਬੇਨਤੀ, bhagwant mann ਨੂੰ। ਉਦੋਂ ਸੁਖਬੀਰ ਬਾਦਲ ਹੀ, ਸੁਖਬੀਰ ਬਾਦਲ ਖੁਦ ਘਰ ਆਇਆ ਸੀ ਉਦੋਂ, ਮੇਰੇ ਬੱਚੇ ਜਿਹੜੇ ਛੋਟੇ ਸੀ। ਤੇ ਹੁਣ ਮੇਰੇ ਬੱਚੇ ਸੁੱਖ ਨਾਲ ਜਵਾਨ ਹੋਏ ਆ, ਹੁਣ ਮੇਰੇ ਬੱਚਿਆਂ ਨੂੰ ਨੌਕਰੀ bhagwant mann ਦਵੇ। ਮੈਂ ਉਹਨਾਂ ਨੂੰ ਪੁਲਿਸ ਵਾਲਿਆਂ ਕੋਲ ਮੈਂ ਨੌਕਰੀ ਥੋੜ੍ਹਾ ਮੰਗਦੀ ਆ। ਮੈਂ ਉਹਨਾਂ ਨੂੰ ਤਾਂ ਮੈਂ ਨਹੀਂ ਵੀ ਸਜ਼ਾ ਹੋਵੇ, ਵੱਧ ਤੋਂ ਵੱਧ ਸਜ਼ਾ ਹੋਵੇ, ਫਾਂਸੀ ਦੀ ਸਜ਼ਾ ਮੰਗਦੀ ਜੋ ਮੈਂ ਵੀ ਮੈਨੂੰ ਫੇਰ ਇਨਸਾਫ ਮਿਲਦਾ ਜੋ ਫਾਂਸੀ ਦੀ ਸਜ਼ਾ ਹੁੰਦੀ ਉਹਨਾਂ ਨੂੰ।
ਇਸੇ ਤਰ੍ਹਾਂ ਐਨਕਾਊਂਟਰ ਦੇ ਵਿੱਚ ਮਾਰੇ ਗਏ ਮੁਖਜੀਤ ਸਿੰਘ ਦੇ ਭਤੀਜੇ ਯੁਵਰਾਜ ਸਿੰਘ ਨੇ ਆਖਿਆ ਕਿ ਉਸ ਦੇ ਚਾਚਾ ਜੀ ਨੂੰ ਐਨਕਾਊਂਟਰ ਦੌਰਾਨ 29 ਗੋਲੀਆਂ ਮਾਰੀਆਂ ਗਈਆਂ। ਉਹਨਾਂ ਕਿਹਾ ਕਿ ਇਹ ਪੁਲਿਸ ਦੀ ਜ਼ਰੂਰ ਕੋਈ ਸਾਜ਼ਿਸ਼ ਸੀ, ਦੋਸ਼ੀ ਪੁਲਿਸ ਮੁਲਾਜ਼ਮਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਉਹਨਾਂ ਇਹ ਵੀ ਆਖਿਆ ਕਿ ਜੱਗੂ ਭਗਵਾਨਪੁਰੀ ਦਾ ਪੁਲਿਸ ਨੇ ਹਾਲੇ ਤੱਕ ਐਨਕਾਊਂਟਰ ਨਹੀਂ ਕੀਤਾ ਹੈ। ਉਹਨਾਂ ਆਖਿਆ ਕਿ ਜੋ ਮਰਜ਼ੀ ਹੋ ਜਾਵੇ, ਅਸੀਂ ਇਨਸਾਫ ਲੈ ਕੇ ਰਹਾਂਗੇ।
ਵੀ ਜੀ 29 ਗੋਲੀਆਂ ਵੱਜੀਆਂ ਸੀ ਵੀ ਚਾਚੇ ਨੂੰ।
ਹੂੰ।
ਹਾਂਜੀ, AK-47 ਦਾ ਨਾਈਟ ਟਾਈਮ 9 mm ਦੀਆਂ AK-47 ਦੀਆਂ ਬ੍ਰੈਸਟਾਂ ਮਾਰੀਆਂ।
ਹੂੰ।
ਹਾਂਜੀ, ਬ੍ਰੈਸਟ ਵੱਜੀ।
ਕੋਈ ਦੁਸ਼ਮਣੀ ਸੀ ਕੋਈ, ਜੇ ਆਪਾਂ ਭੁਲੇਖਾ ਵੀ ਨਾ ਵੀ ਕਹੀਏ, ਜੇ ਕਹੀਏ ਰੰਜਿਸ਼ ਹੈ, ਤੁਹਾਨੂੰ ਲੱਗਦਾ ਕੁਛ ਇਸ ਤਰ੍ਹਾਂ ਦਾ ਹੋਏਗਾ ਜਿਹੜਾ ਜਾਣਬੁੱਝ ਕੇ ਮਾਰਿਆ ਹੋਏਗਾ?
ਹਾਂਜੀ। ਇਹ ਵੀ ਜੀ ਸਾਜ਼ਿਸ਼ ਆ, ਬਹੁਤ ਵੱਡੀ ਸੋਚੀ ਸਮਝੀ ਸਾਜ਼ਿਸ਼ ਤਹਿਤ ਮਾਰਿਆ ਏ।
ਹੂੰ।
ਹਾਂਜੀ, ਇਹਨਾਂ ਨੇ ਕਿਸੇ ਦੇ ਕਹਿਣ ਤੇ ਮਾਰਿਆ। ਚਲੋ ਉਹ ਨਹੀਂ ਬੰਦੇ ਸ਼ੋਅ ਹੋਏ ਅਜੇ ਜਿਹਦੇ ਕਹਿਣ ਤੇ ਇਹਨਾਂ ਨੇ ਮਾਰਿਆ ਵੀ। ਹੁਣ ਜਦੋਂ ਇਹਨਾਂ ਨੂੰ ਸਜ਼ਾ ਹੋਊਗੀ ਕੋਰਟ ਦੇ ਵਿੱਚ, ਫਿਰ ਆਪੇ ਦੱਸਣਗੇ ਵੀ ਅਸੀਂ ਕਿਹਦੇ ਕਹਿਣ ਤੇ ਐਨਕਾਊਂਟਰ ਕੀਤਾ ਵਾ। ਹਾਂਜੀ, ਜੇ ਜੱਗੂ ਭਗਵਾਨਪੁਰੀਆ ਨੂੰ ਮਾਰਨਾ ਸੀ, ਉਹਨੂੰ ਤੇ ਇਹਨਾਂ ਨੇ ਉੱਥੋਂ ਆਹ ਲਾਗੇ ਇੱਥੇ ਸਾਡੇ ਕੱਥੂ ਨੰਗਲ ਦੇ ਲਾਗੇ ਪਿੰਡ ਪੈਂਦਾ, ਉੱਥੋਂ ਉਹਨੂੰ ਫੜ ਲਿਆ ਸੀ ਇਹਨਾਂ ਨੇ।
ਹੂੰ।
ਹਾਂਜੀ, ਫੜ ਕੇ ਜੋ ਸ਼ੋਅ ਕਰਤਾ ਵੀ ਇਹ ਗੱਡੀ ਭਜਾਈ ਹੈ, ਫਿਰ ਉਦੋਂ ਉਹਦਾ ਵੀ ਐਨਕਾਊਂਟਰ ਕਰ ਦਿੰਦੇ, ਉਹਦਾ ਇਹਨਾਂ ਐਨਕਾਊਂਟਰ ਨਹੀਂ ਕੀਤਾ।
ਉਦੋਂ ਗੋਲੀ ਮਾਰ।
ਹਾਂਜੀ, ਪੂਰੇ ਮਹੀਨੇ ਬਾਅਦ ਫੜਿਆ ਗਿਆ ਜੱਗੂ ਭਗਵਾਨਪੁਰੀਆ।
ਹੂੰ।
ਹਾਂਜੀ, ਉਹਦਾ ਐਨਕਾਊਂਟਰ ਨਹੀਂ ਕੀਤਾ ਇਹਨਾਂ ਨੇ। ਉਹਨੂੰ ਤੇ ਅੱਜ 11 ਸਾਲ ਹੋ ਗਏ ਜੇਲ੍ਹ 'ਚ, ਹੁਣ ਕਿਉਂ ਨਹੀਂ ਇਹਦਾ ਐਨਕਾਊਂਟਰ ਕਰਤਾ?
ਇਹਦਾ ਹੂੰ।
ਹਾਂਜੀ।
ਲੱਗਦਾ ਇਨਸਾਫ ਮਿਲੇਗਾ ਤੁਹਾਨੂੰ? ਲੱਗਦਾ ਕਿ ਸਜ਼ਾਵਾਂ ਹੋਣਗੀਆਂ?
ਨਹੀਂ, ਇਨਸਾਫ ਤੇ ਮਿਲੂਗਾ ਵੀਰ ਜੀ, 11 ਸਾਲ ਹੋ ਗਏ ਆ, ਭਾਵੇਂ ਹੋਰ 10 ਲੱਗ ਜਾਣ, ਅਸੀਂ ਇਹਦੇ ਇਨਸਾਫ ਲੈ ਕੇ ਰਵਾਂਗੇ।
ਹੂੰ ਹੂੰ।
ਹਾਂਜੀ, ਸਾਡੇ ਤੇ ਬਥੇਰੇ ਝੂਠੇ ਪਰਚੇ ਹੋਏ, ਨਜਾਇਜ਼ ਬੜਾ ਕੁਝ ਹੋਇਆ ਸਾਡੇ ਤੇ।
ਹੂੰ।
ਹਾਂਜੀ, ਛਿੱਤਰ ਵੀ ਖਾਦੇ ਅਸੀਂ, ਸਾਰਾ ਕੁਝ ਪੁਲਿਸ ਨੇ ਕੁੱਟਿਆ ਵੀ ਸਾਨੂੰ, ਪਰ ਅਸੀਂ ਰਾਜੀਨਾਮਾ ਨਹੀਂ ਕਰਨਾ, ਇਹਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਰਾਜੀਨਾਮੇ ਦਾ।
ਦੱਸ ਦਈਏ ਕਿ ਜੱਗੂ ਭਗਵਾਨਪੁਰੀਏ ਦੇ ਭੁਲੇਖੇ ਐਨਕਾਊਂਟਰ ਦੌਰਾਨ ਮਾਰਿਆ ਗਿਆ ਮੁਖਜੀਤ ਸਿੰਘ akali dal ਦੇ ਵਿੱਚ ਪ੍ਰਮੁੱਖ ਆਗੂ ਸੀ, ਪਰ ਹੁਣ ਦੇਖਣਾ ਹੋਵੇਗਾ ਕਿ ਅਦਾਲਤ ਇਸ ਮਾਮਲੇ ਦੇ ਵਿੱਚ ਕੀ ਵੱਡਾ ਫੈਸਲਾ ਸੁਣਾਏਗੀ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ ਦੇ ਨਾਲ ਹਮਦਰਦ ਟੀਵੀ।